Lesbian ਜਾਂ Gay ਵਰਗੇ ਟੌਪਿਕ ਤੇ ਪੰਜਾਬ ਦੇ ਵਿੱਚ ਫਿਲਮਾਂ ਬਣਦੀਆਂ ਨੇ ਜਾਂ ਪੰਜਾਬੀ ਸਿਨੇਮਾ ਬਣਾਉਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਆਡੀਅੰਸ ਇੰਨੀ ਸਮਝਦਾਰ ਹੈਗੀ ਹੈ ਕਿ ਇਹਨਾਂ ਫਿਲਮਾਂ ਨੂੰ ਕਬੂਲ ਕਰੇਗੀ?
ਜੀ। ਜੀ। ਬੜੀ ਐਕਸਾਈਟਿਡ ਸੀਗੀ ਕਿ ਦੋਸਤਾਂ ਨੂੰ ਸਭ ਨੂੰ ਮਿਲੂੰਗੀ ਬੜੇ ਟਾਈਮ ਬਾਅਦ, ਤੇ ਮੈਨੂੰ ਕਹਿੰਦੇ ਕਿ ਇਹ ਸਾਡੀ ਸੱਭਿਅਤਾ ਨਹੀਂ ਹੈ, ਇਹ ਪਸ਼ਚਿਮ ਸੱਭਿਅਤਾ ਹੈ, ਨਿਊ ਇਅਰ।
ਹੂੰ
ਤੇ ਮੈਂ ਕਿਹਾ ਜਿਹੜੀ ਤੁਸੀਂ ਕੰਨ 'ਚ ਮਸ਼ੀਨ ਲਾਈ ਹੋਈ ਹੈ, ਇਹ ਇੰਡੀਅਨ ਸੱਭਿਅਤਾ ਹੈ? ਮੇਰੀ ਇਸ ਚੀਜ਼ ਤੇ ਵੀ ਬਹਿਸ ਹੁੰਦੀ ਹੈ ਬੜੇ ਲੋਕਾਂ ਨਾਲ। ਲੋਕੀ ਕਹਿੰਦੇ ਕਿ ਅਨਨੈਚੁਰਲ ਹੈ, ਤੇ ਮੈਂ ਕਹਿ ਰਹੀ ਹਾਂ ਕਿ ਕੋਈ ਇਨਸਾਨ ਆਊਟ ਆਫ ਦਾ ਵੇ ਕਿਉਂ ਔਖਾ ਹੋਊਗਾ?
ਹੂੰ ਤੁਸੀਂ Kohra web series ਦੇ ਵਿੱਚ ਕੰਮ ਕੀਤਾ, ਤੁਹਾਨੂੰ ਲੱਗਦਾ ਹੈ ਪੰਜਾਬੀ ਇੰਡਸਟਰੀ ਇਹੋ ਜਿਹੀਆਂ web series ਬਣਾ ਸਕਦੀ ਹੈ?
ਜੀ। ਕਾਫੀ ਲੋਕਾਂ ਨਾਲ ਇਹ ਹੋਇਆ ਹੋਣਾ। ਹਰ ਇੱਕ ਇੰਡਸਟਰੀ 'ਚ ਬਹੁਤ ਪੋਲਿਟਿਕਸ ਹੁੰਦੀ ਹੈ ਤੇ ਇਸ ਇੰਡਸਟਰੀ 'ਚ ਵੀ ਹੈਗੀ ਹੈ।
ਹੂੰ
ਬੀਨੂ ਢਿੱਲੋਂ ਨਾਲ ਮੈਂ ਕੰਮ ਕੀਤਾ, ਉਹ ਫਿਲਮ ਆਈ ਨਹੀਂ ਕਦੇ, ਅਲੱਗ ਗੱਲ ਹੈ।
ਵਿਦੇਸ਼ੀ ਕਲਚਰ ਪੰਜਾਬ ਦੀਆਂ ਕੁੜੀਆਂ ਨੂੰ ਅਪਣਾਉਣਾ ਚਾਹੀਦਾ?
ਜੀ। ਛੋਟੇ ਸ਼ਹਿਰ ਦੀਆਂ ਜਿੰਨੀਆਂ ਵੀ ਕੁੜੀਆਂ ਨੇ, ਉਹ ਅਕਸਰ ਆਪਣੀ ਆਜ਼ਾਦੀ ਲਈ ਲੜ ਰਹੀਆਂ ਹੁੰਦੀਆਂ ਨੇ ਕਿ ਸਾਨੂੰ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜੀਣ ਦਾ ਮੌਕਾ ਮਿਲੇ, ਆਪਣੇ ਫੈਸਲੇ ਅਸੀਂ ਆਪ ਕਰ ਸਕੀਏ।
ਦਾ ਰੀਅਲ ਲਾਈਫ ਦੇ ਵਿੱਚ ਇਸ਼ਕ ਹੈ ਕਦੇ ਕਿਸੇ ਦੇ ਨਾਲ?
ਇਹ ਤੁਸੀਂ ਜ਼ਿਆਦਾ ਪਰਸਨਲ ਪੁੱਛ ਰਹੇ। ਅੱਜ ਦੇ ਟਾਈਮ ਵੀ ਜਦੋਂ ਕਿਸੇ ਕੁੜੀ ਨੂੰ ਪਿਆਰ ਹੁੰਦਾ ਹੈ ਤੇ ਬਹੁਤ ਬਵਾਲ ਹੁੰਦਾ ਹੈ, ਪਰਿਵਾਰ ਖਿਲਾਫ ਹੋ ਜਾਂਦਾ ਹੈ, ਸਮਾਜ ਨੂੰ ਬੜੀ ਦਿੱਕਤ ਹੁੰਦੀ ਹੈ ਕਿ ਇਹ ਤੇ ਕੁੜੀ ਵਿਗੜ ਗਈ ਹੈ, ਹੱਥਾਂ ਚੋਂ ਨਿਕਲ ਗਈ।
ਹੂੰ pro punjab tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਪੰਜਾਬੀ ਇੰਡਸਟਰੀ ਦੀ ਇੱਕ ਇਹੋ ਜਿਹੀ ਚੁਲਬੁਲੀ ਅਦਾਕਾਰਾ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਨੇ ਪਹਿਲਾਂ Kohra, ਯਾਰ ਚੱਲੇ ਬਾਹਰ ਵਰਗੀਆਂ web series ਦੇ ਵਿੱਚ ਕੰਮ ਕੀਤਾ। ਇਸ ਤੋਂ ਇਲਾਵਾ ਹੋਰ ਵੀ ਕਈ ਸੁਪਰ ਡੂਪਰ ਹਿੱਟ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਅੱਜ ਕੱਲ੍ਹ ਇਹ ਅਦਾਕਾਰਾ ਆਪਣੀ ਨਵੀਂ ਆਉਣ ਵਾਲੀ ਫਿਲਮ razza e ishq ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਜੀ ਮੈਂ ਗੱਲ ਕਰ ਰਿਹਾ ਹਾਂ Aanand Priya ਦੀ। ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
Thank you so much. Thank you ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ।
ਮੈਂ ਕਿਹਾ ਅਦਾਕਾਰਾ ਇੱਕ ਹੈ, ਨਾਮ ਦੋ ਦੋ ਰੱਖੇ ਨੇ।
ਜੀ ਐਕਚੁਅਲੀ ਨਾਮ ਤੇ ਇੱਕੋ ਹੀ ਸੀ ਤੇ ਮੇਰੇ ਪੇਰੈਂਟਸ ਚਾਹੁੰਦੇ ਸੀ ਕਿ ਮੇਰੇ ਨਾਮ ਦੇ ਪਿੱਛੇ ਕੋਈ ਵੀ ਕਾਸਟ ਜਾਂ ਕੁਝ ਵੀ ਰਿਲੀਜਨ ਦਾ ਕੁਝ ਨਾ ਲੱਗੇ।
ਹੂੰ ਹੂੰ
ਸੋ ਉਹਨਾਂ ਨੂੰ ਰਿਅਲਾਈਜ਼ ਹੋਇਆ ਕਿ ਸੈਕਿੰਡ ਨੇਮ ਚਾਹੀਦਾ ਹੁੰਦਾ ਹੈ ਆਫੀਸ਼ੀਅਲ ਡਾਕੂਮੈਂਟਸ ਲਈ, ਤੇ ਇੱਕ ਨਾਮ ਨੂੰ ਸਪਲਿਟ ਕਰਤਾ।
ਅੱਛਾ। ਹੂੰ
ਨਾਮ ਇੱਕੋ ਹੀ ਹੈ, Aanand Priya.
razza e ishq ਦੇ ਵਿੱਚ ਤੁਸੀਂ ਮੇਨ ਲੀਡ ਤੇ ਹੋ, ਇਸ਼ਕ ਰਜ਼ਾ ਦੇ ਵਿੱਚ ਰਹਿ ਕੇ ਕਰਨਾ ਚਾਹੀਦਾ?
ਜੀ ਜੀ। ਕਿਹਦੀ ਰਜ਼ਾ ਵਿੱਚ? ਮੈਨੂੰ ਲੱਗਦਾ ਕਿ ਇਸ਼ਕ ਬੜੀ ਪਰਸਨਲ ਜਿਹੀ ਚੀਜ਼ ਹੈ, ਹਨਾ?
ਹੂੰ
ਤੁਹਾਡੀਆਂ ਫੀਲਿੰਗਸ ਜਾਂ ਤੁਹਾਨੂੰ ਜੋ ਵੀ ਫੀਲ ਹੁੰਦਾ ਹੈ, ਤੇ ਕਿੰਨੀ ਜਦੋਂ ਆਪਾਂ ਸਾਰੀ ਸੂਫੀ ਪੋਇਟਰੀ ਪੜ੍ਹਦੇ ਹਾਂ ਤੇ ਉਹ ਜਿਹੜਾ ਰੱਬ ਨਾਲ ਸਾਡਾ ਰਿਸ਼ਤਾ ਹੈ ਉਹਨੂੰ ਵੀ ਇਸ਼ਕ ਹੀ ਕਹਿੰਦੇ ਹੈ।
ਹੂੰ ਕੀ ਬਾਤ ਹੈ।
ਤੇ ਮੈਨੂੰ ਲੱਗਦਾ ਕਿ ਇਹ ਸਾਡੀ ਜਰਨੀ ਹੁੰਦੀ ਹੈ ਤੇ ਬੇਸਿਕਲੀ ਆਪਣੇ ਦਿਲ ਦੀ ਗੱਲ ਸੁਣਨੀ ਚਾਹੀਦੀ ਹੈ, ਇਹੀ ਕਹੂੰਗੀ ਮੈਂ ਤੇ।
ਹੂੰ ਤੁਹਾਡਾ ਦਿਲ ਕੀ ਕਹਿੰਦਾ ਹੈ?
ਦਿਲ ਦੀ ਰਜ਼ਾ ਵਿੱਚ ਰਹਿ, ਦਿਲ ਤੇ ਮੇਰਾ ਇਹ ਕਹਿੰਦਾ ਹੈ ਕਿ ਇਸ ਟਾਈਮ ਕੀ ਕਹਿੰਦਾ? ਇਸ ਟਾਈਮ ਮੇਰਾ ਦਿਲ ਕਹਿੰਦਾ ਕਿ ਮੈਂ ਵਧੀਆ ਜਿਹੀਆਂ ਗੱਲਾਂ ਕਰਾਂ, ਤੁਸੀਂ ਮੈਨੂੰ ਵਧੀਆ ਸਵਾਲ ਪੁੱਛੋ ਤੇ ਮੇਰੀ ਫਿਲਮ ਹੈ ਉਹਨੂੰ ਲੋਕੀ ਅਪਰੀਸ਼ੀਏਟ ਕਰਨ।
ਹੂੰ ਹੂੰ Aanand Priya ਨੂੰ ਕਦੇ ਇਸ਼ਕ ਹੋਇਆ?
ਫਿਲਹਾਲ ਤੇ ਇਹੀ ਇੱਛਾ ਹੈ। ਹਾਂ, ਆਫ ਕੋਰਸ। Aanand Priya, ਮੈਨੂੰ ਤੇ ਮੈਂ ਐਕਚੁਅਲੀ ਕੁਦਰਤ ਦੀ ਬਹੁਤ ਵੱਡੀ ਪ੍ਰੇਮੀ ਹਾਂ ਤੇ ਮੈਂ ਜਦੋਂ ਸਨਸੈਟ ਵੇਖਦੀ ਹਾਂ, ਮੈਨੂੰ ਰੋਜ਼ ਹੀ ਇਸ਼ਕ ਹੁੰਦਾ ਹੈ।
ਹੂੰ
ਮੈਂ ਚਿੜੀਆਂ ਵੇਖਦੀ ਹਾਂ, ਗਲਹਿਰੀਆਂ ਵੇਖਦੀ ਹਾਂ, ਦਰਖਤ, ਅਸਮਾਨ ਦਾ ਰੰਗ, ਫੁੱਲ, ਸਭ ਕੁਝ, ਤੇ ਮੈਨੂੰ ਤੇ ਰੋਜ਼ ਹੀ ਇਸ਼ਕ ਹੁੰਦਾ ਹੈ।
ਹੂੰ ਫੈਨ ਕਿਹਦੇ ਹੋ?
ਕਿਹਦੇ? ਮਤਲਬ ਤੁਸੀਂ ਕਿਸੇ ਐਕਟਰ ਦਾ ਨਾਮ ਪੁੱਛ ਰਹੇ ਹੋ ਜਾਂ ਕਿਸੇ ਸਿੰਗਰ ਦਾ?
ਹੂੰ
ਤੁਸੀਂ ਮੈਨੂੰ ਆਪਸ਼ਨ ਦਿਓ, ਕੈਟਾਗਰੀ ਦੱਸੋ।
ਅੱਛਾ, ਹਰ ਕੈਟਾਗਰੀ 'ਚ ਤੁਹਾਡਾ ਫੈਨ ਹੈ?
ਹਾਂ, ਮੇਰਾ ਫੈਨ ਹੈ ਕਿ ਮੈਂ ਕਿਸ ਦੀ ਫੈਨ ਹਾਂ?
ਤੁਸੀਂ ਕਿਸ ਦੇ ਫੈਨ ਹੋ? ਹੂੰ
ਹਾਂ, ਪੁੱਛੋ ਪੁੱਛੋ, ਕਿਹਦੇ, ਤੁਸੀਂ ਕੈਟਾਗਰੀ ਪੁੱਛੋ ਮੈਨੂੰ।
ਅੱਛਾ, ਸਿੰਗਰ?
ਹਾਂਜੀ। ਰੱਬੀ ਸ਼ੇਰਗਿੱਲ।
ਕੀ ਬਾਤ। ਐਕਟਰ?
ਐਕਟਰ ਗੁਲਸ਼ਨ ਦੇਵਈਆ, ਰਾਧਿਕਾ ਆਪਟੇ, ਤੱਬੂ।
ਹੂੰ ਅੱਛਾ, ਮੈਂ ਅਦਾਕਾਰਾ ਪੁੱਛਣ ਹੀ ਲੱਗਾ ਸੀ, ਤੁਸੀਂ ਪਹਿਲਾਂ ਹੀ ਦੱਸਤਾ।
ਹਮ। ਅੱਛਾ, ਹਾਂ ਹਾਂ ਜੀ।
ਇਹਨਾਂ ਨਾਲ ਇਸ਼ਕ ਹੈ। ਉੱਦਾਂ ਰੀਅਲ ਲਾਈਫ ਦੇ ਵਿੱਚ ਇਸ਼ਕ ਹੋਇਆ ਕਦੇ ਕਿਸੇ ਦੇ ਨਾਲ?
ਇਹ ਤੁਸੀਂ ਜ਼ਿਆਦਾ ਪਰਸਨਲ ਪੁੱਛ ਰਹੇ ਹੋ। ਨਹੀਂ, ਇਹ ਤੇ ਚਲੋ, ਇਹ ਤੇ ਚੱਲਦਾ ਹੀ ਰਹਿੰਦਾ ਹੈ ਇਸ਼ਕ ਤੇ।
ਹੂੰ
ਮੈਂ ਉਹੀ ਤਾਂ ਕਹਿ ਰਹੀ ਹਾਂ, ਇਹ ਵੀ ਰੀਅਲ ਲਾਈਫ 'ਚ ਇਸ਼ਕ ਹੈ ਜਿਹੜਾ ਕਿ ਕੁਦਰਤ ਨਾਲ ਇਸ਼ਕ ਹੁੰਦਾ ਜਿਹੜਾ, ਉਹਨੂੰ ਮੈਂ ਕੋਈ ਜਿਹੜਾ ਦੂਜਾ ਰੋਮਾਂਟਿਕ ਇਸ਼ਕ ਤੋਂ ਘੱਟ ਨਹੀਂ ਮੰਨਦੀ।
ਹੂੰ ਹੂੰ ਹੂੰ
ਤੇ ਆਪਦੇ ਆਪ ਨਾਲ ਜਿਹੜਾ ਇਸ਼ਕ ਹੁੰਦਾ ਸਾਨੂੰ, ਉਹੀ ਸਾਨੂੰ ਖੁਸ਼ ਰੱਖਦਾ ਮੇਰੇ ਖਿਆਲ ਤੋਂ।
razza e ishq ਹੈ ਕੀ ਹੈ? ਟਾਈਟਲ ਬੜਾ ਕਮਾਲ ਦਾ ਇਸ ਫਿਲਮ ਦਾ।
ਜੀ ਜੀ।
ਹਾਲਾਂਕਿ ਇਹ ਫਿਲਮ ਮੰਟੋ ਸਾਹਿਬ ਦੀ ਕਹਾਣੀ ਤੇ ਆਧਾਰਿਤ, ਲਾਇਸੈਂਸ ਤੇ ਆਧਾਰਿਤ ਹੈ।
ਲਾਇਸੈਂਸ ਤੇ, ਜੀ ਜੀ।
ਹੈ ਕੀ ਇਹ ਫਿਲਮ ਦੇ ਵਿੱਚ ਖਾਸ?
ਇਹ ਫਿਲਮ ਇੱਕ ਤੇ ਜੇ ਤੁਸੀਂ ਮੰਟੋ ਸਾਹਿਬ ਨੂੰ ਤੁਸੀਂ ਪੜ੍ਹਿਆ ਜਾਂ ਕਿਸੇ ਨੇ ਵੀ ਪੜ੍ਹਿਆ, ਉਹ ਲੋਕੀ ਜਾਣਦੇ ਨੇ ਕਿ ਉਹਨਾਂ ਦੀ ਕਹਾਣੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹਨਾਂ ਦੀਆਂ ਜਿਹੜੀ ਫੀਮੇਲ ਪ੍ਰੋਟੈਗਨਿਸਟ ਨੇ ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ।
ਹੂੰ
ਤੇ ਇਹ ਵੀ ਉੱਦਾਂ ਦੀ ਹੈ ਕਿ ਇਹ ਇੱਕ ਕੁੜੀ ਹੈ ਜਿਹਨੂੰ ਪਿਆਰ ਹੋ ਜਾਂਦਾ ਇੱਕ ਤਾਂਗੇ ਵਾਲੇ ਨਾਲ।
ਹੂੰ
ਤੇ ਜਦੋਂ ਵੈਸੇ ਵੀ ਅੱਜ ਦੇ ਟਾਈਮ ਵੀ ਜਦੋਂ ਕਿਸੇ ਕੁੜੀ ਨੂੰ ਪਿਆਰ ਹੁੰਦਾ ਤੇ ਬਹੁਤ ਬਵਾਲ ਹੁੰਦਾ ਹੈ, ਪਰਿਵਾਰ ਖਿਲਾਫ ਹੋ ਜਾਂਦਾ ਹੈ, ਸਮਾਜ ਨੂੰ ਬੜੀ ਦਿੱਕਤ ਹੁੰਦੀ ਹੈ ਕਿ ਇਹ ਤੇ ਕੁੜੀ ਵਿਗੜ ਗਈ ਹੈ, ਹੱਥਾਂ ਚੋਂ ਨਿਕਲ ਗਈ ਹੈ ਨਾ, ਇਹੋ ਜਿਹੀ ਜ਼ਬਾਨ ਵਰਤੀ ਜਾਂਦੀ ਹੈ।
ਹੂੰ ਹੂੰ
ਤੇ ਇੱਦਾਂ ਹੀ ਇੱਕ ਕੁੜੀ ਹੈ, ਉਹਨੂੰ ਪਿਆਰ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਸਮਾਜ ਨਾਲ ਉਹਨੂੰ ਲੜਨਾ ਪੈਂਦਾ ਹੈ ਤੇ ਲੋਕੀ ਉਹਦੇ 'ਤੇ ਆਪਣੇ ਫੈਸਲੇ ਥੋਪਦੇ, ਉਹਦਾ ਪਰਿਵਾਰ ਉਹਦੇ ਖਿਲਾਫ ਹੋ ਜਾਂਦਾ ਹੈ ਤੇ ਉਹਨੂੰ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਜਦੋਂ ਤੁਹਾਡਾ ਆਪਦਾ ਹੀ ਪਰਿਵਾਰ ਤੁਹਾਡਾ ਦੁਸ਼ਮਣ ਬਣ ਜਾਏ ਤੇ ਕੀ ਹੁੰਦਾ ਤੁਹਾਡੇ ਨਾਲ?
ਹੂੰ
ਤੇ ਇਹ ਮੈਨੂੰ ਲੱਗਦਾ ਇਨਾਇਤ ਦੀ ਲੜਾਈ, ਮੇਰੇ ਕੈਰੈਕਟਰ ਦਾ ਨਾਮ ਇਨਾਇਤ ਹੈ, ਇਨਾਇਤ ਦੀ ਲੜਾਈ ਹੈ ਪਿਆਰ ਕਰਨ ਦੀ, ਆਜ਼ਾਦੀ ਦੀ ਤੇ ਆਪਣੀ ਮਰਜ਼ੀ ਨਾਲ ਜਿਉਣ ਦੀ।
ਹੂੰ
ਜੀ।
ਇਹ ਮੰਟੋ ਸਾਹਿਬ ਦੀ ਕਹਾਣੀ ਤੇ ਇਹ ਫਿਲਮ ਆਧਾਰਿਤ ਹੈ, ਪਰ ਜਦੋਂ ਤੁਹਾਨੂੰ ਇਹ ਫਿਲਮ ਆਫਰ ਹੋਈ, ਉਸ ਸਮੇਂ ਤੁਹਾਨੂੰ ਪਤਾ ਸੀ ਇਹ ਮੰਟੋ ਸਾਹਿਬ ਦੀ ਕਹਾਣੀ ਤੇ ਫਿਲਮ ਆਧਾਰਿਤ ਹੈ?
ਜੀ। ਜੀ।
ਤੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਸੀ ਇਸ ਫਿਲਮ ਲੈ ਕੇ, ਤੁਹਾਡੀਆਂ ਖੁਦ ਦੀਆਂ ਕੀ ਤਿਆਰੀਆਂ? ਕਿਉਂਕਿ ਉਸ ਮਾਹੌਲ ਦੇ ਵਿੱਚ ਜਾਣਾ ਸੀ ਜਿਸ ਮਾਹੌਲ ਬਾਰੇ ਅਸੀਂ ਸਿਰਫ ਸੁਣਿਆ ਸੀ।
ਹੂੰ। ਜੀ।
ਹੂੰ।
ਮੈਨੂੰ ਪਹਿਲੀ ਗੱਲ ਹੀ ਇਹ ਕਹੀ ਗਈ ਸੀ ਕਿ ਇਹ ਮੰਟੋ ਸਾਹਿਬ ਦੀ ਲਾਇਸੈਂਸ ਤੇ ਬੇਸਡ ਹੈ ਤੇ ਮੈਨੂੰ ਬਹੁਤ ਹੀ ਪਸੰਦ ਹੈ ਕਹਾਣੀ। ਮੈਂ I think 2016 ਵਿੱਚ ਪੜ੍ਹੀ ਹੋਣੀ ਤੇ ਮੈਂ ਉਸ ਤੋਂ ਬਾਅਦ ਇਹਦਾ ਮਤਲਬ ਐਜ਼ ਅ ਪਲੇ ਵੀ ਦੇਖਿਆ ਮੈਂ।
ਹੂੰ।
ਇੱਕ ਪਾਕਿਸਤਾਨ ਤੋਂ ਟੀਮ ਆਈ ਸੀ, ਲਾਹੌਰ ਤੋਂ ਟੀਮ ਆਈ ਸੀ ਥੀਏਟਰ ਦੀ, ਉਹਨਾਂ ਨਾਲ ਮੈਂ ਕੰਮ ਵੀ ਕੀਤਾ ਤੇ ਉਹਨਾਂ ਨੇ ਵੀ ਇਸ ਕਹਾਣੀ ਨੂੰ ਐਜ਼ ਅ ਨਾਟਕ ਦਰਸਾਇਆ ਸੀ।
ਹੂੰ। ਅੱਛਾ। ਹੂੰ।
ਤੇ ਮੈਨੂੰ ਲੱਗਦਾ ਕਿ ਇਹ ਹਰ ਇੱਕ ਐਕਟਰ ਦਾ ਡ੍ਰੀਮ ਹੁੰਦਾ ਹੈ ਕਿ ਜਿਨ੍ਹਾਂ ਨੇ ਵੀ ਮੰਟੋ ਸਾਹਿਬ ਨੂੰ ਪੜ੍ਹਿਆ, ਉਹਨਾਂ ਦਾ ਡ੍ਰੀਮ ਹੁੰਦਾ ਕਿ ਉਹ ਉਹਨਾਂ ਦੀ ਕਿਸੇ ਕਹਾਣੀ ਦਾ ਕਿਰਦਾਰ ਬਣ ਸਕਣ।
ਹੂੰ।
ਤੇ ਮੇਰੇ ਲਈ ਇਹ ਬਹੁਤ ਖੁਸ਼ੀ ਦੀ, ਮਾਣ ਦੀ ਗੱਲ ਹੈ ਕਿ ਮੈਨੂੰ ਇੱਦਾਂ ਦਾ ਕੈਰੈਕਟਰ ਮਿਲਿਆ ਤੇ ਮੈਨੂੰ ਨਹੀਂ ਲੱਗਦਾ ਇੰਨਾ ਕੋਈ ਬਹੁਤ ਦੂਰ ਹੈ। ਹਾਲਾਂਕਿ ਚਲੋ ਮੈਂ ਸਾਰੀ ਜ਼ਿੰਦਗੀ ਚੰਡੀਗੜ੍ਹ ਮੋਹਾਲੀ 'ਚ ਰਹੀ ਹਾਂ, ਇੱਥੇ ਹੀ ਮੇਰੀ ਸਾਰੀ ਐਜੂਕੇਸ਼ਨ, ਸਾਰੀ ਮੇਰੀ ਜ਼ਿੰਦਗੀ ਬੀਤੀ ਹੈ, ਪਰ ਮੇਰੇ ਅੱਗੇ ਪਿੱਛੇ ਸਾਰਾ ਮੇਰੇ ਆਲੇ ਦੁਆਲੇ ਮੈਂ ਦੇਖਦੀ ਹਾਂ ਤੇ ਇਨਾਇਤ ਭਰੀਆਂ ਹੋਈਆਂ ਨੇ।
ਹੂੰ। ਹੂੰ।
ਮੈਨੂੰ ਇੰਨਾ ਕੋਈ ਦੂਰ ਨਹੀਂ ਜਾਣਾ ਪਿਆ। ਮੇਰੇ ਮਦਰ ਬਹੁਤ ਵੱਡੀ ਇੱਕ ਇੰਸਪੀਰੇਸ਼ਨ ਸੀਗੇ ਇਸ ਕੈਰੈਕਟਰ ਲਈ।
ਹੂੰ।
ਤੇ ਹੋਰ ਵੀ ਮੈਨੂੰ ਲੱਗਦਾ ਕਿ ਛੋਟੇ ਸ਼ਹਿਰ ਦੀਆਂ ਜਿੰਨੀਆਂ ਵੀ ਕੁੜੀਆਂ ਨੇ, ਉਹ ਅਕਸਰ ਆਪਣੀ ਆਜ਼ਾਦੀ ਲਈ ਲੜ ਰਹੀਆਂ ਹੁੰਦੀਆਂ ਨੇ ਕਿ ਸਾਨੂੰ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜੀਣ ਦਾ ਮੌਕਾ ਮਿਲੇ, ਆਪਣੇ ਫੈਸਲੇ ਅਸੀਂ ਆਪ ਕਰ ਸਕੀਏ। ਤੇ ਇਹਨਾਂ ਸਾਰੀਆਂ ਕੁੜੀਆਂ ਤੋਂ ਮੈਂ ਇੰਸਪੀਰੇਸ਼ਨ ਲਈ ਸੀ।
ਵਿਦੇਸ਼ੀ ਕਲਚਰ ਪੰਜਾਬ ਦੀਆਂ ਕੁੜੀਆਂ ਨੂੰ ਅਪਣਾਉਣਾ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਪ੍ਰਫੁੱਲਿਤ ਹੋ ਰਿਹਾ ਹੈ, ਰੀਲਸ ਬਹੁਤ ਕਾਫੀ ਵਾਇਰਲ ਹੁੰਦੀਆਂ ਨੇ, ਛੋਟੇ ਛੋਟੇ ਬੱਚੇ ਬਹੁਤ ਰੀਲਸ ਬਣਾਉਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਆਊਟਫਿਟਸ ਪਹਿਨੀਆਂ ਹੁੰਦੀਆਂ ਨੇ।
ਜੀ। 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 ਜੀ।
ਇਸ ਮਾਹੌਲ ਦੇ ਵਿੱਚ ਅਸੀਂ ਵੀ ਵਿਚਰ ਰਹੇ ਹਾਂ।
ਜੀ।
ਤੁਸੀਂ ਜਦੋਂ ਇਸ ਸਭ ਪਾਸੇ ਧਿਆਨ ਮਾਰਦੇ ਹੋ ਤੇ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਜੀ।
ਤੁਸੀਂ ਕੀ ਸੋਚਦੇ ਹੋ ਫਿਰ ਸਮਾਜ ਬਾਰੇ, ਆਪਣੇ ਆਲੇ ਦੁਆਲੇ ਬਾਰੇ?
ਜੀ। ਜੀ। ਮੈਨੂੰ ਲੱਗਦਾ ਕਿ ਜਿਹੜਾ ਅਸੀਂ ਹੁਣ ਇਸ ਟਾਈਮ ਬੈਠੇ ਹਾਂ, ਇਹ ਅਸੀਂ ਜਿਹੜੀ ਗੱਲਬਾਤ ਕਰ ਰਹੇ ਹਾਂ, ਜਿਹੜੇ ਫਾਰਮੈਟ 'ਚ ਅਸੀਂ ਗੱਲਬਾਤ ਕਰ ਰਹੇ ਹਾਂ, ਜਿਹੜੇ ਇਕਵਿਪਮੈਂਟਸ ਅਸੀਂ ਯੂਜ਼ ਕਰ ਰਹੇ ਹਾਂ, ਜਿਹੜਾ ਪਹਿਰਾਵਾ ਅਸੀਂ ਪਾਇਆ ਹੈ, ਇਹ ਸਾਰਾ ਕੁਝ ਵੈਸਟ ਤੋਂ ਹੀ ਆਇਆ।
ਹੂੰ। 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 ਹੂੰ।
ਜਦੋਂ ਪਰ ਕੋਈ ਵੀ ਚੀਜ਼ ਜਦੋਂ ਸਾਨੂੰ ਡਾਈਜੈਸਟ ਹੋਣੀ ਔਖੀ ਹੋ ਜਾਂਦੀ ਹੈ, ਸਾਨੂੰ ਜਦੋਂ ਲੱਗਦਾ ਕਿ ਇਹ ਥੋੜ੍ਹਾ ਜ਼ਿਆਦਾ ਹੋ ਗਿਆ, ਤੇ ਉਦੋਂ ਸਾਨੂੰ ਲੱਗਦਾ ਕਿ ਬਈ ਵੈਸਟਰਨ ਕਲਚਰ ਨਹੀਂ ਅਪਣਾਉਣਾ ਚਾਹੀਦਾ।
ਹੂੰ।
ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ। ਮੇਰੇ ਨਾਨਾ ਜੀ ਨੇ, ਬਜ਼ੁਰਗ ਨੇ, ਸਾਡੇ ਨਾਲ ਰਹਿੰਦੇ ਨੇ ਤੇ ਉਹਨਾਂ ਨੂੰ ਉੱਚਾ ਸੁਣਦਾ, ਉਹਨਾਂ ਦੇ ਕੰਨਾਂ 'ਚ ਮਸ਼ੀਨ ਲੱਗੀ ਹੈ।
ਹੂੰ।
ਤੇ ਮੈਂ ਨਿਊ ਈਅਰ ਪਾਰਟੀ 'ਤੇ ਜਾ ਰਹੀ ਸੀ ਆਪਣੇ ਫਰੈਂਡਸ ਦੇ ਘਰੇ, ਮੇਰੇ ਬਚਪਨ ਦੇ ਦੋਸਤ ਨੇ, ਮਤਲਬ ਉਹ ਮਤਲਬ ਮੇਰੇ ਪੇਰੈਂਟਸ ਨੂੰ ਪਤਾ ਸੀ ਕਿ ਉੱਥੇ ਹੀ ਰਾਤ ਨੂੰ ਅਸੀਂ ਉੱਥੇ ਹੀ ਰੁਕਣਾ because late ਹੋ ਜਾਂਦਾ।
ਹੂੰ।
ਸੋ ਮੈਂ ਉਹਨਾਂ ਨੂੰ ਦੱਸ ਰਹੀ ਨਾਨਾ ਜੀ ਨੂੰ ਤੇ ਮੈਂ ਕਿਹਾ ਮੈਂ ਇੱਦਾਂ ਪਾਰਟੀ ਕਰਨ ਜਾ ਰਹੀ ਹਾਂ, ਮੈਂ ਬੜੀ ਖੁਸ਼, ਬੜੇ ਦਿਨਾਂ ਬਾਅਦ।
ਹੂੰ।
ਮੈਂ ਕਿਹਾ ਅੱਜ ਮੈਂ ਇੱਦਾਂ ਨਾ ਜੰਕ ਫੂਡ ਖਾਵਾਂਗੀ, ਮੈਂ ਬ੍ਰੇਕ 'ਤੇ ਸੀਗੀ, ਚੀਟ ਡਾਈਟ ਕਰਾਂਗੀ, ਇੰਨੇ ਟਾਈਮ ਤੋਂ ਮੈਂ ਬੜਾ ਕਲੀਨ ਖਾ ਰਹੀ ਸੀ ਤੇ ਮੈਂ ਬੜੀ ਐਕਸਾਈਟਿਡ ਸੀਗੀ ਕਿ ਦੋਸਤਾਂ ਨੂੰ ਸਭ ਨੂੰ ਮਿਲੂੰਗੀ ਬੜੇ ਟਾਈਮ ਬਾਅਦ। ਤੇ ਮੈਨੂੰ ਕਹਿੰਦੇ ਕਿ ਇਹ ਸਾਡੀ ਸੱਭਿਅਤਾ ਨਹੀਂ ਹੈ, ਇਹ ਪੱਛਮੀ ਸੱਭਿਅਤਾ ਹੈ ਨਿਊ ਈਅਰ। ਤੇ ਮੈਂ ਕਿਹਾ ਜਿਹੜੀ ਤੁਸੀਂ ਕੰਨ 'ਚ ਮਸ਼ੀਨ ਲਾਈ ਹੋਈ ਹੈ, ਇਹ ਇੰਡੀਅਨ ਸੱਭਿਅਤਾ ਹੈ ਜਾਂ ਜਿਹੜੇ ਤੁਸੀਂ ਹੁਣ ਟੀਵੀ 'ਤੇ ਦੇਖ ਰਹੇ ਹੋ ਇਹ ਇੰਡੀਅਨ ਹੈ?
ਹੂੰ।
ਜੋ ਸਾਨੂੰ ਕਨਵੀਨੀਐਂਟ ਲੱਗਦਾ ਹੈ ਵੈਸਟ ਤੋਂ, ਉਹ ਅਸੀਂ ਸਾਰਾ ਰੱਖ ਲੈਂਦੇ ਹਾਂ। ਜੋ ਸਾਨੂੰ ਲੱਗਦਾ ਕਿ ਸਹੀ ਨਹੀਂ ਹੈ ਤੇ ਅਸੀਂ ਬਲੇਮ ਕਰਨ ਲੱਗ ਜਾਂਦੇ ਹਾਂ। ਤੇ ਮੈਨੂੰ ਲੱਗਦਾ ਕਿ ਕੋਈ ਵੀ ਜੋ ਇਨਸਾਨ ਹੈ, ਜਿਨ੍ਹਾਂ ਦੀ 18 ਸਾਲ ਤੋਂ ਉੱਤੇ ਉਮਰ ਹੈ, ਉਹ ਉਹਨਾਂ ਦੀ ਮਰਜ਼ੀ ਹੈ ਉਹ ਕੀ ਪਾਉਣ, ਕਿੱਦਾਂ ਰਹਿਣ, ਕਿੱਦਾਂ ਦੀ ਮਰਜ਼ੀ ਰੀਲ ਬਣਾਉਣ। ਇੱਦਾਂ ਹੋ ਸਕਦਾ ਕਿ ਤੁਹਾਨੂੰ ਜਾਂ ਮੈਨੂੰ ਪਸੰਦ ਨਾ ਆਵੇ, that's okay, ਤੇ ਫਿਰ ਅਸੀਂ ਨਾ ਦੇਖੀਏ। ਬਟ ਜੇ ਕੋਈ ਕੁੜੀ ਆਪਣੀ ਮਰਜ਼ੀ ਨਾਲ ਕੁਝ ਪਾ ਕੇ ਜਾ ਰਹੀ ਹੈ ਜਾਂ ਕੁਝ ਵੀ ਕਹਿ ਰਹੀ ਹੈ, ਉਹ ਕਿਸੇ ਦਾ ਨੁਕਸਾਨ ਤਾਂ ਨਹੀਂ ਕਰ ਰਹੀ ਨਾ। ਮਤਲਬ ਤੁਸੀਂ ਇਹ ਦੇਖੋ, ਹੋਰ ਕਿੰਨੀਆਂ ਚੀਜ਼ਾਂ ਨੇ ਜਿਹੜੀ ਐਕਚੁਅਲ 'ਚ ਸਮਾਜ 'ਚ ਦਾ ਨੁਕਸਾਨ ਕਰ ਰਹੀਆਂ, ਮਾੜਾ ਅਸਰ ਪਾ ਰਹੀਆਂ ਨੇ। ਇੰਨਾ ਕੋਈ ਕੁੜੀ ਆਪਣੀ ਮਰਜ਼ੀ ਨਾਲ ਕੁਝ ਵੀ ਆਪਣੀ ਜ਼ਿੰਦਗੀ 'ਚ, ਆਪਣੀ ਪਰਸਨਲ ਲਾਈਫ 'ਚ ਕੁਝ ਵੀ ਕਰ ਰਹੀ ਹੈ, ਉਹਦਾ ਕਿਸ ਹੱਦ ਤੱਕ ਕਿਸੇ 'ਤੇ ਇੰਪੈਕਟ ਹੁੰਦਾ ਹੈ? ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਇੰਨੀ ਹਾਰਮਫੁਲ ਚੀਜ਼ ਹੈ।
ਜਦੋਂ ਤੁਸੀਂ ਇਹ ਗੱਲ ਕਹੀ ਕਿ ਕੰਨ 'ਚ ਜਿਹੜੀ ਮਸ਼ੀਨ ਹੈ ਉਹ ਕੀ ਮੇਡ ਇਨ ਇੰਡੀਆ ਹੈ, ਤਾਂ ਤੁਹਾਡੀ ਫਿਰ ਸ਼ਿਕਾਇਤ ਕੀਤੀ ਉਹਨਾਂ ਨੇ ਮੰਮਾ ਨੂੰ ਤੁਹਾਡੇ?
ਤੇ ਜੀ। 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 ਨਹੀਂ, ਉਹਨਾਂ ਨੂੰ ਪਤਾ ਸਾਡਾ ਚੱਲਦਾ ਰਹਿੰਦਾ ਹੈ। ਇੱਕ ਬਹੁਤ ਵੱਡਾ ਜਨਰੇਸ਼ਨ ਗੈਪ ਹੈ ਸਾਡਾ ਤੇ ਉਹਨਾਂ ਦੀ ਕਾਫੀ ਮਤਲਬ ਉਸ ਤਰ੍ਹਾਂ ਦੀ ਸੋਚ ਹੈ, ਉਹ ਬਹੁਤ ਧਾਰਮਿਕ ਵੀ ਨੇ ਤੇ ਮਤਲਬ ਉਸ ਚੀਜ਼ ਤੇ ਵੀ ਸਾਡੀ ਬਹਿਸ ਬਸਾਈ ਹੁੰਦੀ ਰਹਿੰਦੀ ਹੈ। ਤੇ ਇਹ ਮੈਨੂੰ ਲੱਗਦਾ ਲਾਈਫ ਦਾ ਪਾਰਟ ਹੈ, ਬਟ ਇੱਕ ਸਪੇਸ ਫॉर ਡਿਸਕਸ਼ਨ ਜ਼ਰੂਰ ਇੱਕ ਰਹਿਣੀ ਚਾਹੀਦੀ ਹੈ ਕਿ ਆਪਣੇ ਘਰ ਵਿੱਚ ਅਸੀਂ ਐਕਸਚੇਂਜ ਆਫ ਓਪੀਨੀਅਨ ਕਰ ਸਕੀਏ।
ਮਰਦ ਪ੍ਰਧਾਨ ਹੈ ਸਮਾਜ ਦੇ ਵਿੱਚ?
ਜੀ। ਕੀ ਇਹ ਤੇ ਤੁਸੀਂ ਦੱਸੋ। ਇਹ ਤੇ ਹਰ ਇੱਕ ਕਿਤਾਬ ਜਿਹੜੀ ਸਮਾਜ ਬਾਰੇ ਕਿਸੇ ਨੇ ਵੀ ਲਿਖੀ ਹੈ ਤੇ ਅਸੀਂ ਦੇਖਦੇ ਹਾਂ, ਜਿਹੜਾ ਸਾਡਾ ਸਰਨੇਮ ਹੈ ਸਾਡੇ ਫਾਦਰ ਦਾ ਯੂਜ਼ ਹੁੰਦਾ ਹੈ ਤੇ ਜਿਹੜੀ ਕੁੜੀ ਹੈ ਵਿਆਹ ਕਰਕੇ ਮੁੰਡੇ ਦੇ ਘਰੇ ਜਾਂਦੀ ਹੈ, ਸਹੁਰੇ ਘਰ ਜਾਂਦੀ ਹੈ, ਤੇ ਮਤਲਬ ਉਹ ਤੇ ਹੈ ਹੀ ਹੈ, ਮਰਦ ਪ੍ਰਧਾਨ ਸਮਾਜ ਹੈ ਹੀ ਹੈ ਇਹਦੇ 'ਚ। ਮਤਲਬ ਇਹ ਤੱਕ ਮੈਨੂੰ ਲੱਗਦਾ ਕੋਈ ਸਵਾਲ ਹੀ ਨਹੀਂ ਬਣਦਾ, ਉਹ ਤੇ ਸਾਡੇ ਸਾਹਮਣੇ ਫੈਕਟ ਹੈ। It's like ਕਿ ਸੇਇੰਗ ਕਿ ਇਹ ਕਿਹੜਾ ਰੰਗ ਹੈ, ਹਨਾ, ਤੁਸੀਂ ਕਿਹੜਾ ਰੰਗ ਪਾਇਆ ਹੈ, ਤੁਸੀਂ ਕਾਲਾ ਰੰਗ ਪਾਇਆ ਹੈ, ਇਹ ਤੇ ਮੈਂ ਇੱਦਾਂ ਦੀ ਗੱਲ 'ਚ ਪੁੱਛਾਂ ਤੇ ਉਹ ਗੱਲ ਹੋ ਗਈ, ਇਹ ਤੇ ਹੈ ਹੀ ਹੈ ਬਿਲਕੁਲ।
ਇੰਡਸਟਰੀ ਸਾਥ ਦਿੰਦੀ ਹੈ ਤੁਹਾਡਾ?
ਇਹਨੂੰ ਥੋੜਾ ਇਲੈਬੋਰੇਟ ਕਰਿਓ ਸਵਾਲ ਨੂੰ, ਇੰਡਸਟਰੀ ਸਾਥ ਕਿਵੇਂ ਦਿੰਦੀ ਹੈ?
ਇੰਡਸਟਰੀ ਜਿਵੇਂ ਕਿਸੇ ਨਵੇਂ ਚਿਹਰੇ ਨੇ ਇੰਡਸਟਰੀ ਦੇ ਵਿੱਚ ਆਪਣੇ ਨਵੇਂ ਕਦਮ ਰੱਖੇ ਹੋਣ, ਤਾਂ ਜਿਵੇਂ ਆਪਾਂ ਕੰਮ ਕਰਨਾ ਹੋਵੇ, ਕੰਮ ਮਿਲ ਰਿਹਾ ਇੰਡਸਟਰੀ ਦੇ ਵਿੱਚ, ਜੋ ਕਾਫੀ ਲੰਬੇ ਸਮੇਂ ਤੋਂ ਸੀਨੀਅਰ ਕਲਾਕਾਰ ਨੇ, ਉਹ ਤੁਹਾਡਾ ਸਾਥ ਦਿੰਦੇ ਨੇ?
ਜੀ। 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 ਮੈਨੂੰ ਲੱਗਦਾ ਇੰਨੇ ਜ਼ਿਆਦਾ ਸੀਨੀਅਰ ਕਲਾਕਾਰ ਮੈਨੂੰ ਪਰਸਨਲੀ ਜਾਣਦੇ ਨਹੀਂ ਹੈ, ਬਟ ਜਿੰਨੇ ਵੀ ਲੋਕਾਂ ਨਾਲ ਮੈਂ ਕੰਮ ਕੀਤਾ ਹੈ, ਜਿਵੇਂ ਹੁਣ ਮੈਂ ਗਿੱਪੀ ਗਰੇਵਾਲ ਜੀ ਨਾਲ ਕੰਮ ਕੀਤਾ ਹੈ, ਮੇਰਾ ਵਧੀਆ ਐਕਸਪੀਰੀਅੰਸ ਰਿਹਾ ਹੈ। ਤੇ ਬੀਨੂ ਢਿੱਲੋਂ ਨਾਲ ਮੈਂ ਕੰਮ ਕੀਤਾ, ਉਹ ਫਿਲਮ ਆਈ ਨਹੀਂ ਕਦੇ, ਅਲੱਗ ਗੱਲ ਹੈ, ਬਟ ਇੱਕ ਫਿਲਮ 'ਚ ਉਹਨਾਂ ਨਾਲ ਕੰਮ ਕੀਤਾ, ਮੇਰਾ ਬਹੁਤ ਵਧੀਆ ਵਧੀਆ ਐਕਸਪੀਰੀਅੰਸ ਰਿਹਾ। ਤੇ ਹਜੇ ਤੱਕ ਮੋਸਟਲੀ ਤੇ ਮੇਰਾ ਵਧੀਆ ਹੀ ਐਕਸਪੀਰੀਅੰਸ ਰਿਹਾ। ਮੈਨੂੰ ਲੱਗਦਾ ਕਿ ਐਜ਼ ਐਨ ਐਕਟਰ ਵੈਸੇ ਵੀ ਅਸੀਂ ਕੁਝ ਬਹੁਤ ਜ਼ਿਆਦਾ ਦੂਜੇ ਐਕਟਰਸ ਲਈ ਨਹੀਂ ਕਰ ਸਕਦੇ। ਆਊਟ ਆਫ ਦਾ ਵੇ ਜਾ ਕੇ ਅਸੀਂ ਕਿਸੇ ਨੂੰ ਲੈ ਕੇ ਆਈਏ ਕਿ ਦੇਖੋ ਇਹਨਾਂ ਨੂੰ ਸਪੋਰਟ ਕਰੋ ਜਾਂ ਤੁਸੀਂ ਕਿਸੇ ਨੂੰ ਪ੍ਰਮੋਟ ਕਰਦੇ ਹੋ, ਅਲੱਗ ਗੱਲ ਹੈ। ਕੋਈ ਮੇਰੇ ਲਈ ਆਊਟ ਆਫ ਦਾ ਵੇ ਤੇ ਹਜੇ ਤੱਕ ਨਹੀਂ ਗਿਆ, ਬਟ ਕਿਸੇ ਨੇ ਮੈਨੂੰ ਪਿੱਛੇ ਧੱਕਣ ਦੀ ਵੀ ਕੋਸ਼ਿਸ਼ ਨਹੀਂ ਕੀਤੀ, ਹਰ ਕੋਈ ਆਪਣਾ ਕੰਮ ਹੀ ਕਰ ਰਿਹਾ ਹੈ।
ਮੈਂ ਬਹੁਤ ਵਾਰ ਸੁਣਿਆ ਨਾ, ਅਦਾਕਾਰਾਂ ਨਾਲ ਕਈਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਪ੍ਰੋਜੈਕਟ ਡਿਲੀਟ ਕਰ ਦਿੱਤੇ ਜਾਂਦੇ ਨੇ।
ਤੇ ਹਾਂ ਹਾਂ ਹਾਂ, ਹੋ ਸਕਦਾ ਹੈ। I am ਸ਼ੋਰ ਕਿ ਕਾਫੀ ਲੋਕਾਂ ਨਾਲ ਇਹ ਹੋਇਆ ਹੋਣਾ।
ਹੂੰ
ਹਰ ਇੱਕ ਇੰਡਸਟਰੀ 'ਚ ਬਹੁਤ ਪੋਲਿਟਿਕਸ ਹੁੰਦੀ ਹੈ ਤੇ ਇਸ ਇੰਡਸਟਰੀ 'ਚ ਵੀ ਹੈਗੀ ਹੈ।
ਹੂੰ
ਫਿਲਹਾਲ ਮੈਨੂੰ ਇੰਨਾ ਜ਼ਿਆਦਾ ਸਾਹਮਣਾ ਨਹੀਂ ਕਰਨਾ ਪਿਆ ਉਹਦਾ, ਸੋ ਮੈਂ ਤੇ ਇੰਨਾ ਹੀ ਕਹਿ ਸਕਦੀ ਹਾਂ।
ਤੁਸੀਂ Kohra web series ਦੇ ਵਿੱਚ ਕੰਮ ਕੀਤਾ, ਤੁਹਾਨੂੰ ਲੱਗਦਾ ਹੈ ਪੰਜਾਬੀ ਇੰਡਸਟਰੀ ਇਹੋ ਜਿਹੀਆਂ web series ਬਣਾ ਸਕਦੀ ਹੈ?
ਜੀ। ਬਿਲਕੁਲ, ਕਿਉਂ ਨਹੀਂ ਬਣਾ ਸਕਦੀ?
ਹੂੰ
ਇਸ ਸੀਰੀਜ਼ ਵਿੱਚ ਸਾਰੇ ਲੋਕੀ, ਜ਼ਿਆਦਾਤਰ ਜਿਹੜੇ ਆਰਟਿਸਟ ਸੀਗੇ ਮੇਰੇ ਵਰਗੇ, ਉਹ ਸਾਰੇ ਪੰਜਾਬ ਤੋਂ ਹੀ ਸੀਗੇ।
ਹੂੰ
ਜੇ ਸਾਡੇ ਵਰਗੇ ਆਰਟਿਸਟ ਨੂੰ ਲੈ ਕੇ ਇਹ ਫਿਲਮ ਬਣਾਈ ਜਾ ਸਕਦੀ ਹੈ ਤੇ ਕਿਉਂ ਨਹੀਂ ਪੰਜਾਬੀ ਲੋਕੀ ਵੀ ਬਣਾ? ਹਾਲਾਂਕਿ ਮਤਲਬ ਜਿਹੜੇ ਰਾਈਟਰ ਨੇ ਉਹ ਪੰਜਾਬੀ ਹੀ ਨੇ, ਦਿੱਲੀ ਤੋਂ ਨੇ, ਬਟ ਉਹ ਪੰਜਾਬੀ ਬੋਲਦੇ ਹੈ ਤੇ ਪੰਜਾਬੀ ਨੇ, ਤੇ ਪੰਜਾਬੀ ਇੰਡਸਟਰੀ 'ਚ ਵੀ ਫॉर ਸ਼ੋਰ ਬਣ ਸਕਦੀ ਹੈ।
ਹੂੰ
ਮੈਨੂੰ ਲੱਗਦਾ ਥੋੜ੍ਹੀ ਜਿਹੀ ਸਾਨੂੰ ਇਹ ਲੋੜ ਹੈ, ਥੋੜ੍ਹੀ ਜਿਹੀ ਅਸੀਂ ਹੋਰ ਨਵੀਆਂ ਕਹਾਣੀਆਂ ਲੈ ਕੇ ਆਈਏ ਤੇ ਨਵੀਆਂ ਕਹਾਣੀਆਂ ਨੂੰ ਸਪੇਸ ਦਈਏ, ਤੇ ਮੈਨੂੰ ਲੱਗਦਾ ਹੌਲੀ ਹੌਲੀ ਚੇਂਜ ਆ ਵੀ ਰਿਹਾ ਹੈ। ਸਾਡੀ ਇੰਡਸਟਰੀ ਵੀ ਕਾਫੀ ਨਵੀਂ ਹੈ, ਇੰਨਾ ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ ਐਸਟੈਬਲਿਸ਼ ਹੋਏ, ਤੇ ਹਿੰਦੀ ਇੰਡਸਟਰੀ ਬਹੁਤ ਪੁਰਾਣੀ ਹੈ ਨਾ, ਕਦੋਂ ਦੀ ਦੇਖੋ, ਮਤਲਬ ਇੰਡੀਪੈਂਡੈਂਸ ਤੋਂ ਪਹਿਲਾਂ ਦੀ ਚੱਲ ਰਹੀ ਹੈ।
ਹੂੰ ਹੂੰ
ਸੋ ਹਜੇ ਸਾਨੂੰ ਹੈ ਵਕਤ, ਬਟ ਅਸੀਂ ਕਿਤੇ ਪਹੁੰਚਾਂਗੇ। ਪੋਟੈਂਸ਼ੀਅਲ ਬਹੁਤ ਜ਼ਿਆਦਾ ਹੈ। ਸਾਡੀ ਹਿਸਟਰੀ ਕਿੰਨੀ ਰਿਚ ਹੈ, ਹਨਾ, ਕਿੰਨੀਆਂ ਸੋਹਣੀਆਂ ਕਹਾਣੀਆਂ ਸਾਡੇ ਕੋਲ ਪਈਆਂ ਨੇ ਕਹਿਣ ਨੂੰ।
ਹੂੰ
ਤਾਂ ਜਿੰਨੀ ਸਗੋਂ ਹਜੇ ਕੋਈ ਚੀਜ਼ ਨਹੀਂ ਹੋਈ ਹੈ ਨਾ, ਤਾਂ ਮਤਲਬ ਬਹੁਤ ਸਪੇਸ ਪਈ ਹੈ, ਬਹੁਤ ਸਕੋਪ ਹੈ ਬਹੁਤ ਕਹਾਣੀਆਂ ਕਹਿਣ ਦਾ।
Lesbian ਜਾਂ Gay ਵਰਗੇ ਟੌਪਿਕ ਤੇ ਪੰਜਾਬ ਦੇ ਵਿੱਚ ਫਿਲਮਾਂ ਬਣਦੀਆਂ ਨੇ ਜਾਂ ਪੰਜਾਬੀ ਸਿਨੇਮਾ ਬਣਾਉਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਆਡੀਅੰਸ ਇੰਨੀ ਸਮਝਦਾਰ ਹੈਗੀ ਹੈ ਕਿ ਇਹਨਾਂ ਫਿਲਮਾਂ ਨੂੰ ਕਬੂਲ ਕਰੇਗੀ?
ਜੀ। ਜੀ। ਬਿਲਕੁਲ, ਜੇ ਪੰਜਾਬ ਦੀ ਆਡੀਅੰਸ Netflix ਦੇਖਦੀ ਹੈ ਤੇ ਸਿਰਫ ਇੰਡੀਅਨ ਸ਼ੋਜ਼ ਨਹੀਂ, ਸਾਰੇ ਇੰਟਰਨੈਸ਼ਨਲ ਸ਼ੋਜ਼ ਵੇਖਦੀ ਹੈ, ਇੰਟਰਨੈਸ਼ਨਲ ਫਿਲਮਸ ਵੇਖਦੀ ਹੈ, ਤੇ ਹਨਾ ਜਦੋਂ ਉਹਨਾਂ ਨੂੰ ਰਿਸੀਵ ਕਰਦੀ ਹੈ ਤੇ ਕਿਉਂ ਨਹੀਂ?
ਹੂੰ ਹੂੰ
ਮਤਲਬ ਦੇਖੋ, ਜਿਹੜੀ ਸਾਰੀ LGBTQ+ community ਹੈ, ਇਹ ਸਾਡੇ ਸਮਾਜ ਦਾ ਹਿੱਸਾ ਹੈ।
ਹੂੰ
ਗੱਲ ਸਿਰਫ ਇਹ ਕਿ ਅਸੀਂ ਇਹਨਾਂ ਨੂੰ ਵੀ ਅਪਣਾਈਏ ਤੇ ਉਹਨਾਂ ਨੂੰ ਵੀ ਉੱਦਾਂ ਹੀ ਟਰੀਟ ਕਰੀਏ ਜਿਵੇਂ ਅਸੀਂ ਕਿਸੇ ਵੀ ਸਟ੍ਰੇਟ ਇਨਸਾਨ ਨੂੰ ਟਰੀਟ ਕਰਦੇ ਹਾਂ, ਕਿਉਂਕਿ ਇਹ ਕੋਈ ਚੋਇਸ ਨਹੀਂ ਹੈ।
ਹੂੰ ਹੂੰ
ਉਹੀ ਗੱਲ ਹੈ ਕਿ ਤੁਹਾਨੂੰ ਅੰਦਰੋਂ ਕੀ ਫੀਲ ਹੁੰਦਾ ਹੈ, ਹਨਾ? ਜੇ ਤੁਹਾਨੂੰ ਅੰਦਰੋਂ ਫੀਲ ਹੁੰਦਾ ਹੈ, ਕਿਉਂਕਿ ਇਹ ਇੱਕ ਸਗੋਂ ਇੱਕ ਔਖੀ ਚੀਜ਼ ਹੈ ਸਮਾਜ ਵਿੱਚ। ਮੇਰੀ ਇਸ ਚੀਜ਼ ਤੇ ਵੀ ਬਹਿਸ ਹੁੰਦੀ ਹੈ ਬੜੇ ਲੋਕਾਂ ਨਾਲ, ਲੋਕੀ ਕਹਿੰਦੇ ਕਿ ਅਨਨੈਚੁਰਲ ਹੈ, ਤੇ ਮੈਂ ਕਹਿ ਰਹੀ ਹਾਂ ਕਿ ਕੋਈ ਇਨਸਾਨ ਆਊਟ ਆਫ ਦਾ ਵੇ ਕਿਉਂ ਔਖਾ ਹੋਊਗਾ ਸਮਾਜ ਵਿੱਚ ਜਿਹੜੀ ਚੀਜ਼ ਐਕਸੈਪਟ ਵੀ ਨਹੀਂ ਹੁੰਦੀ?
ਹੂੰ
ਜੇ ਕੋਈ ਪ੍ਰਿਟੈਂਡ ਕਿਉਂ, ਕੋਈ ਕਿਉਂ ਦਿਖਾਵਾ ਕਿਉਂ ਕਰੂਗਾ ਇਸ ਚੀਜ਼ ਦਾ ਕਿ ਜੇ ਸੱਚੀ ਉਹਨਾਂ ਦੇ ਅੰਦਰ ਇਹ ਨਹੀਂ ਫੀਲਿੰਗ ਹੈਗੀ? ਸੋ ਕੋਈ ਵੀ ਇਨਸਾਨ ਔਖੀ ਜ਼ਿੰਦਗੀ ਤੇ ਨਹੀਂ ਜਿਉਣਾ ਚਾਹੁੰਦਾ, ਕੋਈ ਵੀ ਇਨਸਾਨ ਇਹ ਤਾਂ ਨਹੀਂ ਚਾਹੁੰਦਾ ਕਿ ਮੈਨੂੰ ਸੁਸਾਇਟੀ ਵਿੱਚ ਨਾ ਐਕਸੈਪਟ ਨਾ ਕੀਤਾ ਜਾਵੇ, ਤੇ ਕੋਈ ਜਾਣਬੁੱਝ ਕੇ ਇੱਦਾਂ ਕਿਉਂ ਕਰੂਗਾ? I think ਸਾਨੂੰ ਇਹ ਸਮਝਣ ਦੀ ਲੋੜ ਹੈ, ਸਿਰਫ ਕਿਉਂਕਿ ਕੋਈ ਸਾਡੇ ਤੋਂ ਅਲੱਗ ਹੈ, ਕੋਈ ਸਾਡੇ ਵਾਂਗੂ ਨਹੀਂ ਸੋਚਦਾ ਜਾਂ ਸਾਡੇ ਵਾਂਗੂ ਕੋਈ ਨਹੀਂ ਬਿਹੇਵ ਕਰਦਾ, ਤੇ ਉਹ ਮਾੜਾ ਨਹੀਂ ਹੈ ਜਾਂ ਸਾਡੇ ਤੋਂ ਕੋਈ ਨੀਵਾਂ ਨਹੀਂ ਹੈ।
ਹੂੰ ਬਿਲਕੁਲ। ਹੂੰ
ਕਿਸੇ ਦੀ ਆਪਦੀ ਸੋਚ ਹੈ, ਕਿਸੇ ਦੀ ਆਪਦੀ ਫੀਲਿੰਗ ਹੈ, ਉਹ ਕਿਸੇ ਦੀ ਪਰਸਨਲ ਲਾਈਫ ਹੈ, ਕੋਈ ਕਿੱਦਾਂ ਵੀ ਬਿਹੇਵ ਕਰ ਰਿਹਾ ਹੈ।
ਹਰ ਕਿਸੇ ਨੂੰ ਜ਼ਿੰਦਗੀ ਜਿਉਣ ਦਾ ਹੱਕ ਹੈ।
ਬਿਲਕੁਲ, ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਕਹਿਣ ਵਾਲੇ ਕਿ ਤੁਸੀਂ ਇੱਦਾਂ ਕਰੋ ਜਾਂ ਇੱਦਾਂ ਨਾ ਕਰੋ?
ਹੂੰ ਹੂੰ
ਉਹ ਤਾਂ ਉਹਨਾਂ ਦੀ ਜ਼ਿੰਦਗੀ ਹੈ ਨਾ, ਉਹਨਾਂ ਨੇ ਤੁਹਾਨੂੰ ਤਾਂ ਕੋਈ ਨੁਕਸਾਨ ਨਹੀਂ ਪਹੁੰਚਾਇਆ, ਤੁਸੀਂ ਸਗੋਂ ਉਹਨਾਂ ਨੂੰ ਮਾੜਾ ਕਹਿ ਰਹੇ ਹੋ, ਹੈ ਨਾ?
ਹੂੰ ਮਾੜਾ ਕਹਿ ਰਹੇ।
ਤੇ ਸਾਨੂੰ ਹੋਰ ਮੈਨੂੰ ਲੱਗਦਾ ਇਨਕਲੂਸਿਵ ਹੋਣ ਦੀ ਲੋੜ ਹੈ। ਜਿੰਨੀ ਵੈਰਾਈਟੀ ਹੋਏਗੀ ਸਮਾਜ 'ਚ, ਓਨਾ ਖੂਬਸੂਰਤ ਬਣੂਗਾ ਸਮਾਜ, ਓਨੇ ਰੰਗ ਆਉਣਗੇ। ਤੇ ਸਾਡਾ ਫਰਜ਼ ਹੈ ਕਿ ਜੇ ਕੋਈ ਇਨਸਾਨ ਜਿਹੜਾ ਇੱਦਾਂ ਦੀ ਸਿਚੁਏਸ਼ਨ 'ਚ ਹੈ, ਜੋ ਮਾਈਨੋਰਿਟੀ 'ਚ ਹੈ ਜਾਂ ਅੰਡਰ ਪ੍ਰਿਵਿਲੇਜਡ ਹੈ ਕਿਸੇ ਵੀ ਤਰੀਕੇ ਨਾਲ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਅਪਲਿਫਟ ਕਰੀਏ, ਉਹਨਾਂ ਦੀ ਹੈਲਪ ਕਰੀਏ, ਉਹਨਾਂ ਨੂੰ ਇਨਕਲੂਡਡ ਤੇ ਐਕਸੈਪਟਡ ਫੀਲ ਕਰਾਈਏ।
ਹੂੰ
ਮੇਰੇ ਖਿਆਲ ਤੋਂ ਤੇ ਇਹ ਸਾਡਾ ਫਰਜ਼ ਹੈ ਐਜ਼ ਅ ਸੁਸਾਇਟੀ। ਜੀ।
ਤੁਹਾਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਕਿਹੋ ਜਿਹੀਆਂ ਫਿਲਮਾਂ ਦਾ ਜੋਨਰ ਪਸੰਦ ਹੈ? ਕਿਹੋ ਜਿਹੀਆਂ ਫਿਲਮਾਂ Aanand Priya ਕਰਨਾ ਚਾਹੁੰਦੇ ਨੇ?
ਮੈਂ ਐਕਸ਼ਨ ਫਿਲਮ ਕਰਨਾ ਚਾਹੁੰਦੀ ਹਾਂ।
ਅਰੇ ਕੀ ਬਾਤ ਹੈ!
ਹਾਂ, ਤੁਸੀਂ ਉਹ ਫਿਲਮ ਵੇਖੀ ਹੈ, ਮਰਦ ਕੋ ਦਰਦ ਨਹੀਂ ਹੋਤਾ?
ਹੂੰ
ਨਹੀਂ, ਮਰਦ ਨਹੀਂ, ਅਮਿਤਾਭ ਬੱਚਨ ਵਾਲੀ ਨਹੀਂ, ਮਰਦ ਕੋ ਦਰਦ ਨਹੀਂ ਹੋਤਾ, ਨਵੀਂ ਫਿਲਮ ਹੈ।
ਹੂੰ ਜਿਹੜੀ
ਹਾਂ, ਤੇ ਉੱਦਾਂ ਦਾ ਕੋਈ ਕੈਰੈਕਟਰ ਮੈਂ ਚਾਹੁੰਦੀ ਹਾਂ ਕਿ ਜਿਵੇਂ ਐਵੈਂਜਰਸ ਹੈ, ਇੱਦਾਂ ਦੀ ਪੰਜਾਬੀ ਇੰਡਸਟਰੀ 'ਚ ਵੀ ਕੋਈ ਫਿਲਮ ਬਣੇ, ਅਸੀਂ ਵੀ ਐਕਸ਼ਨ ਕਰੀਏ।
ਹੂੰ
ਵੈਸੇ ਤਾਂ ਹੁਣ ਹੌਲੀ ਹੌਲੀ ਆ ਰਿਹਾ, ਸੋਨਮ ਬਾਜਵਾ ਨੇ ਬੜੇ ਇੰਟਰਸਟਿੰਗ ਰੋਲਸ ਕੀਤੇ ਨੇ। ਹਾਂ ਹਾਂ, ਬਟ ਮੈਂ ਵੀ ਕਰਨਾ ਚਾਹੁੰਦੀ ਹਾਂ ਕਿ ਸਾਡੇ ਲਈ ਵੀ ਕੋਈ ਗੈਂਗਸਟਰ ਫਿਲਮ ਲਿਖੀ ਜਾਵੇ।
ਦੇਵ ਖਰੋੜ ਹੋਰੀ ਕਰਦੇ ਨੇ ਫਿਲਮਾਂ। ਅੱਛਾ। ਹਾਏ, ਅੱਛਾ।
Why not? ਅਸੀਂ ਹਮੇਸ਼ਾ ਵਿਚਾਰੀ ਕੁੜੀਆਂ ਦਾ ਰੋਲ ਨਹੀਂ ਕਰਨਾ ਚਾਹੁੰਦੇ। ਕੁੜੀਆਂ ਹਮੇਸ਼ਾ, ਮਤਲਬ ਅਸੀਂ ਵੀ ਕਿਉਂ ਨਹੀਂ, ਕੋਈ ਕੁੜੀਆਂ ਵੀ ਗੈਂਗਸਟਰ ਹੁੰਦੀਆਂ ਨੇ।
ਹੂੰ
ਤੇ ਹਾਂ, ਗਿਲਾ ਨਹੀਂ ਹੈ, ਗਿਲਾ ਨਹੀਂ ਹੈ, ਨਹੀਂ, ਖੁਆਹਿਸ਼ ਹੈ ਕਿ ਸਿਰਫ ਇਹੀ ਕਹਾਣੀਆਂ ਨਾ ਹੋਣ, ਹੋਰ ਵੀ ਕਹਾਣੀਆਂ ਹੋਣ।
ਇਹ ਗਿਲਾ ਹੈ ਤੁਹਾਨੂੰ ਇੰਡਸਟਰੀ ਤੋਂ ਇਸ ਗੱਲ ਦਾ ਕਿ ਰੋਂਦੀ ਧੋਂਦੀਆਂ ਦਿਖਾਈਆਂ ਜਾਂਦੀਆਂ ਕੁੜੀਆਂ? ਅੱਛਾ। ਹੂੰ
ਤੇ ਕਿਉਂਕਿ ਇਹ ਵੀ ਸੱਚੀਆਂ ਕਹਾਣੀਆਂ ਨੇ ਨਾ, ਕਈ ਔਰਤਾਂ ਦੀ ਸਾਰੀ ਜ਼ਿੰਦਗੀ ਦੁੱਖ 'ਚ ਹੀ ਬੀਤ ਗਈ, ਉਹਨਾਂ ਦੀ ਕਹਾਣੀ ਵੀ ਕਹਿਣੀ ਜ਼ਰੂਰੀ ਹੈ।
ਹੂੰ ਹੂੰ
ਪਰ ਕਈ ਔਰਤਾਂ ਨੇ ਜੋ ਬਹੁਤ ਚਿਲ ਕਰਦੀਆਂ ਨੇ ਤੇ ਬਹੁਤ ਉਹ ਨੇ ਬੋਲਡ ਨੇ ਤੇ ਕਿਸੇ ਤੋਂ ਡਰਦੀਆਂ ਨਹੀਂ ਹੈ, ਤੇ ਉੱਦਾਂ ਦੀਆਂ ਕੁੜੀਆਂ ਦੀ ਵੀ ਕਹਾਣੀਆਂ ਹੋਣੀ ਚਾਹੀਦੀ।
ਹੂੰ ਹੂੰ ਤੁਹਾਨੂੰ ਸ਼ੌਂਕ ਹੈ ਲਿਖਣ ਦਾ, ਗਾਉਣ ਦਾ?
ਹਾਂਜੀ, ਮੇਰੀ ਮਾਸਟਰਸ ਹੈ ਵੈਸੇ ਇੰਗਲਿਸ਼ 'ਚ ਵੀ ਹੈ। ਮੈਂ ਥੀਏਟਰ 'ਚ ਮਾਸਟਰਸ ਕੀਤੀ, ਫਿਰ ਮੈਂ ਇੰਗਲਿਸ਼ 'ਚ ਕੀਤੀ।
ਹੂੰ
ਤੇ ਮੈਨੂੰ ਪੋਇਟਰੀ ਦਾ ਕਾਫੀ ਸ਼ੌਂਕ ਹੈ ਤੇ ਕੁਛ ਕੁਛ ਲਿਖਦੀ ਰਹਿੰਦੀ ਹਾਂ ਮੈਂ, ਬਟ ਇੰਨਾ ਜ਼ਿਆਦਾ ਪਬਲਿਕਲੀ ਮੈਂ ਨਹੀਂ ਸ਼ੇਅਰ ਕਰਦੀ।
ਅੱਛਾ।
ਗਾਉਣ ਦਾ ਵੀ ਸ਼ੌਂਕ ਹੈ, ਪਰ ਮੈਂ ਵਧੀਆ ਨਹੀਂ ਗਾਉਂਦੀ।
<laughs> ਅੱਛਾ, ਹੁਣ ਕੁਝ ਸੁਣਾ ਸਕਦੇ ਹੋ ਦਰਸ਼ਕਾਂ ਨੂੰ ਜਾਂ ਕੁਝ ਲਿਖਤ ਲਿਖੀ ਹੋਵੇ ਕੋਈ?
ਹਾਂ। ਲਿਖਤ ਲਿਖੀ ਹੈ, ਉਹ ਸਾਰੀ ਨਾ ਇੰਗਲਿਸ਼ ਵਿੱਚ ਹੈ ਤੇ ਮੈਨੂੰ ਲੱਭਣੀ ਪੈਣੀ, ਉਹ ਉੱਥੇ ਮੇਰਾ ਫੋਨ ਪਿਆ, ਉਹਦੇ ਵਿੱਚੋਂ ਕੱਢ ਕੇ ਲਿਆਉਣੀ ਪੈਣੀ।
ਹੂੰ ਅੱਛਾ।
ਨਹੀਂ, ਇੱਦਾਂ ਕੁਛ ਯਾਦ ਬੜਾ ਹੀ, ਤੇ ਮੈਂ ਬਹੁਤ ਜ਼ਿਆਦਾ ਰਿਦਮ ਵਿੱਚ ਨਹੀਂ ਲਿਖਦੀ, ਮੈਂ ਥੋੜ੍ਹੀ ਖੁੱਲ੍ਹੀ ਕਵਿਤਾ ਲਿਖਦੀ ਹਾਂ।
ਹੂੰ
ਜੇ ਮੈਨੂੰ ਪਹਿਲਾਂ ਜੇ ਪਤਾ ਹੁੰਦਾ ਨਾ ਤੁਸੀਂ ਪੁੱਛਣਾ, ਫਿਰ ਮੈਂ ਕੁਛ ਸੋਚ ਕੱਢ ਕੇ ਰੱਖਦੀ ਪਹਿਲਾਂ ਤੋਂ ਜਿਹੜਾ ਕੁਛ ਪੰਜਾਬੀ 'ਚ ਲਿਖਿਆ ਹੋਇਆ।
ਹਾਏ ਹਾਏ। ਹੂੰ
ਜ਼ਿਆਦਾਤਰ ਕਿਉਂਕਿ ਮੇਰੀ ਸਾਰੀ ਜਿਹੜੀ ਐਜੂਕੇਸ਼ਨ ਹੈ ਇੰਗਲਿਸ਼ 'ਚ ਹੋਈ ਹੈ, ਤੇ ਜ਼ਿਆਦਾਤਰ ਜਿਹੜੀ ਮੈਂ ਚੀਜ਼ਾਂ ਪੜ੍ਹੀਆਂ ਨੇ, ਜਿਹੜਾ ਲਿਟਰੇਚਰ ਜ਼ਿਆਦਾ ਪੜ੍ਹਿਆ, ਉਹ ਮੈਂ ਇੰਗਲਿਸ਼ 'ਚ ਪੜ੍ਹਿਆ।
ਹੂੰ ਹੂੰ
ਸੋ ਜਿਹੜਾ ਮੇਰੇ ਇੱਕ ਨੈਚੁਰਲ ਇੱਕ ਫਲੋ ਆਉਂਦਾ ਉਹ ਇੰਗਲਿਸ਼ 'ਚ ਆਉਂਦਾ ਪੋਇਟਰੀ ਦਾ। ਪੰਜਾਬੀ 'ਚ ਵੀ ਲਿਖੀਆਂ ਨੇ, ਜਦੋਂ ਕਦੇ ਕਦੇ ਇੱਦਾਂ ਕੁਛ ਅੰਦਰੋਂ ਇੱਕ ਮਾਂ ਬੋਲੀ ਦੀ ਵੀ ਆਵਾਜ਼ ਆਉਂਦੀ ਹੈ, ਪਰ I am not sure ਕਿ ਮੈਂ ਤੁਹਾਨੂੰ ਹੁਣ ਕੁਝ ਸੁਣਾ ਸਕਾਂਗੀ ਕਿ ਨਹੀਂ।
ਹੂੰ ਹੂੰ
ਜੀ।
ਕਲਾਕਾਰ ਦੇ ਲਈ ਨਾ ਬੰਬੇ ਕਹਿੰਦੇ ਨੇ ਸੁਪਨਿਆਂ ਦਾ ਘਰ ਹੈ।
ਜੀ।
ਤੁਸੀਂ ਬੰਬੇ ਗਏ ਹੋ ਕਦੇ? ਤੁਸੀਂ ਵੀ ਸੁਪਨੇ ਕਈ ਦੇਖੇ ਹੋਣੇ ਆ ਕਿ ਮੈਂ ਵੀ ਹੀਰੋਇਨ ਬਣਾ, ਅਦਾਕਾਰਾ ਬਣਾ, ਹਾਲਾਂਕਿ ਤੁਸੀਂ ਹੁਣ ਕੰਮ ਕਰ ਹੀ ਰਹੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ।
ਜੀ। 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 ਮੁੰਬਈ ਮੈਨੂੰ ਬਹੁਤ ਪਸੰਦ ਹੈ।
ਅੱਛਾ।
ਸੱਚੀ ਸੁਪਨਿਆਂ ਦਾ ਸ਼ਹਿਰ ਹੈ, ਪਰ ਸਿਰਫ ਮੈਂ ਤੇ ਉਸ ਸ਼ਹਿਰ ਦੀ ਹਕੀਕਤ ਵੀ ਦੇਖੀ ਹੈ ਤੇ ਮੈਨੂੰ ਬਹੁਤ ਵਧੀਆ ਲੱਗਦਾ ਉੱਥੇ।
ਹੂੰ।
ਮੈਨੂੰ ਇੱਕ ਜਿਵੇਂ ਉਹ ਗਾਣਾ ਨਹੀਂ ਮਸਕਲੀ, ਮੈਨੂੰ ਉਵੇਂ ਫੀਲ ਹੁੰਦਾ ਹੈ ਕਿ ਮੈਂ ਇੱਕ ਫ੍ਰੀ ਇੱਕ ਪੰਛੀ ਹਾਂ ਤੇ ਮੈਂ ਉੱਡ ਰਹੀ ਹਾਂ ਤੇ ਮੇਰਾ ਰਸਤਾ ਹੈ, ਮੇਰਾ ਸ਼ਹਿਰ ਹੈ, ਕੋਈ ਮੈਨੂੰ ਰੋਕਦਾ ਟੋਕਦਾ ਨਹੀਂ, ਕੋਈ ਮੈਨੂੰ ਜਾਣਦਾ ਨਹੀਂ।
ਹਾਂ ਹਾਂ ਜੀ। ਹੂੰ। ਹੂੰ।
ਤੇ ਉੱਥੇ ਇੱਕ ਬੜਾ ਵਧੀਆ ਸੇਫਟੀ ਦਾ ਕਲਚਰ ਹੈ, ਉੱਥੇ ਕੋਈ ਟੱਚਵੁੱਡ ਈਵ ਟੀਜ਼ਿੰਗ ਨਹੀਂ ਹੈ ਕੋਈ ਐਜ਼ ਸੱਚ ਇੰਨਾ ਕੋਈ ਜ਼ਿਆਦਾ, ਕੋਈ ਤੁਸੀਂ ਕੁਝ ਵੀ ਪਾ ਕੇ ਘੁੰਮ ਸਕਦੇ ਹੋ ਤੇ ਤੁਹਾਨੂੰ ਵਾਰੀ-ਵਾਰੀ ਅਹਿਸਾਸ ਨਹੀਂ ਦਿਵਾਇਆ ਜਾਂਦਾ ਕਿ ਤੁਸੀਂ ਕੁੜੀ ਹੋ।
ਅੱਛਾ। ਹੂੰ। ਹੂੰ। ਹੂੰ।
ਸੋ ਤੁਸੀਂ ਇੱਕ ਇਨਸਾਨ ਵਾਂਗੂ ਹੀ ਵਿਚਰ ਸਕਦੇ ਹੋ। ਮੈਂ ਤੇ ਮਤਲਬ ਮੇਰਾ ਬੜਾ ਇੱਕ ਰੂਟੀਨ ਰਹਿੰਦਾ ਕਿ ਮੈਂ ਅਕਸਰ ਜਿਵੇਂ ਮੈਟਰੋ ਸਟੇਸ਼ਨ ਤੋਂ ਘਰੇ ਜਾ ਰਹੀ ਹਾਂ, 2 ਕਿਲੋਮੀਟਰ ਦੂਰ ਹੈ ਮੇਰੇ, ਤੇ ਮੈਂ ਈਅਰਫੋਨਸ ਪਾ ਕੇ ਗਾਣੇ ਸੁਣਦੇ ਆਰਾਮ ਨਾਲ ਜਾ ਰਹੀ ਹਾਂ, ਆਪਦਾ ਸੋਲੀਟਿਊਡ ਇੰਜੋਏ ਕਰਦੀ ਹਾਂ।
ਹੂੰ। ਹੂੰ।
ਮੈਨੂੰ ਉੱਥੇ ਸਭ ਤੋਂ ਵਧੀਆ ਜਿਹੜੀ ਮੈਨੂੰ ਮੁੰਬਈ ਦੀ ਗੱਲ ਲੱਗੀ ਹੈ, ਉੱਥੋਂ ਦੇ ਲੋਕ ਨਾ ਬਹੁਤ ਹੈਲਪਫੁਲ ਨੇ।
ਹੂੰ।
ਐਟਲੀਸਟ ਮੇਰਾ ਐਕਸਪੀਰੀਅੰਸ, ਮੈਨੂੰ ਬੜੇ ਹੈਲਪਫੁਲ ਲੋਕ ਮਿਲੇ ਨੇ।
ਹੂੰ।
ਉੱਥੇ ਮੇਰਾ ਤੀਜਾ ਦਿਨ ਸੀ ਮੁੰਬਈ ਤੇ ਮੈਨੂੰ ਇੱਕ ਛੋਟਾ ਜਿਹਾ ਪੱਪੀ ਮਿਲਿਆ।
ਅੱਛਾ। ਹੂੰ।
ਉਹ ਇੰਜਰਡ ਸੀਗਾ, ਉਹਦੇ ਪੂਰੇ ਮੈਗਟ ਸੀਗੇ ਤੇ ਮੈਨੂੰ ਮਤਲਬ ਸਟਰੀਟ ਡੌਗਸ ਦਾ ਐਕਸਪੀਰੀਅੰਸ ਇੰਨਾ ਹੈਗਾ ਕਿ ਮੈਨੂੰ ਪਤਾ ਸੀ ਕਿ ਕੀ ਕਰਨਾ ਉਹਦਾ, ਤੇ ਮੈਂ ਉਹਦਾ ਟਰੀਟਮੈਂਟ ਕਰਵਾਇਆ ਤੇ ਥੋੜ੍ਹੇ ਦਿਨ ਤੇ ਮੈਂ ਉਹਨੂੰ ਆਪਣੇ ਕੋਲ ਰੱਖ ਪਾਈ, ਬਟ ਮੈਂ ਬਿਲਕੁਲ ਨਹੀਂ ਨਵੀਂ ਸੀ ਉੱਥੇ, ਸੋ ਮੈਂ ਹਜੇ ਨਹੀਂ ਸੰਭਾਲ ਸਕਦੀ ਸੀ ਨਾ ਉਹਨੂੰ। ਤਾਂ ਮੈਨੂੰ ਮਿਲ ਗਏ ਇੱਦਾਂ ਦੇ ਲੋਕ ਜਿਹੜੇ ਉਹਨੂੰ, ਜਿਨ੍ਹਾਂ ਨੇ ਉਹਨੂੰ ਰੱਖਿਆ, ਉਹਨੂੰ ਪਾਲਿਆ, ਹੁਣ ਉਹਨਾਂ ਦੇ ਕੋਲ ਹੀ ਹੈ।
ਹੂੰ।
ਹੁਣ ਮੇਰਾ ਮਤਲਬ ਉਹ ਦੋਸਤ ਹੀ ਨੇ ਸਾਰੇ ਮੇਰੇ ਤੇ ਪਰਿਵਾਰ ਜਿਹਾ ਬਣ ਗਿਆ ਸੀ ਇੱਕ because of that puppy.
ਹੂੰ। ਹੂੰ। ਹੂੰ।
ਸੋ ਮੇਰੇ ਨਾਲ ਬੜੀ ਸੋਹਣੀਆਂ ਸੋਹਣੀਆਂ ਚੀਜ਼ਾਂ ਹੋਈਆਂ ਨੇ ਤੇ ਮੈਨੂੰ ਲੱਗਦਾ ਮੇਰੀ ਇੱਕ ਮੇਰੀ ਆਦਤ ਵੀ ਹੈ, ਮੇਰਾ ਡਿਫੈਂਸ ਮੈਕੈਨਿਜ਼ਮ ਹੈ ਕਿ ਮੈਂ ਬੜੀ ਹੋਪਫੁਲ ਰਹਿੰਦੀ ਹਾਂ, ਹਮੇਸ਼ਾ ਉਮੀਦ 'ਚ ਰਹਿੰਦੀ ਹਾਂ। ਚੰਗੀਆਂ ਚੀਜ਼ਾਂ ਮੈਨੂੰ ਯਾਦ ਰਹਿੰਦੀਆਂ ਨੇ ਜ਼ਿਆਦਾ ਤੇ ਚੰਗੀਆਂ ਚੀਜ਼ਾਂ ਹੀ ਮੈਂ ਜ਼ਿਆਦਾ ਵੇਖਦੀ ਹਾਂ, because ਮੈਨੂੰ ਲੱਗਦਾ ਉਹੀ ਹੈਲਪ ਕਰਨੀ ਹੈ। ਜੇ ਮੈਂ ਉੱਥੇ ਰਹਿਣਾ ਤੇ ਜੀ ਲਾ ਕੇ ਹੀ ਰਹਿਣਾ ਪਊਗਾ ਤੇ ਪਸੰਦ ਕਰਕੇ ਹੀ ਰਹਿ। ਹਾਲਾਂਕਿ ਚੰਡੀਗੜ੍ਹ ਵਰਗਾ ਖੂਬਸੂਰਤ ਸ਼ਹਿਰ, ਇੰਨਾ ਕੰਫਰਟੇਬਲ ਸ਼ਹਿਰ ਛੱਡ ਕੇ ਜਾਣਾ ਕੋਈ ਸੌਖੀ ਗੱਲ ਨਹੀਂ ਹੈ, ਪਰ ਮੈਨੂੰ ਲੱਗਦਾ ਤੁਸੀਂ ਕਿਤੇ ਵੀ ਚਾਹੋ ਤੇ ਆਪਣਾ ਉੱਥੇ ਘਰ ਬਣਾ ਸਕਦੇ ਹੋ।
ਹੂੰ। ਹੂੰ।
ਜੀ।
ਫਿਲਮ ਤੋਂ ਕੀ ਉਮੀਦਾਂ ਨੇ ਦਰਸ਼ਕਾਂ ਤੋਂ?
ਇਹ ਉਮੀਦਾਂ ਨੇ ਕਿ ਜਿੰਨੇ ਵੀ ਲੋਕੀ ਜਾਣ, ਜੋ ਸਾਡੀ ਬੇਸਿਕਲੀ ਜਿਸ ਪਰਪਸ ਨਾਲ ਅਸੀਂ ਬਣਾਈ ਹੈ, ਜਿਹੜੀ ਆਸਥਾ ਨਾਲ ਅਸੀਂ ਇਹ ਫਿਲਮ ਬਣਾਈ ਹੈ, ਉਹਨਾਂ ਤੱਕ ਪਹੁੰਚੇ।
ਹੂੰ।
ਜਿਹੜਾ ਅਸੀਂ ਜਿੰਨੀ ਮਿਹਨਤ ਤੇ ਜਿੰਨੀ ਪਿਆਰ ਇਮਾਨਦਾਰੀ ਨਾਲ ਅਸੀਂ ਇਹ ਫਿਲਮ ਬਣਾਈ ਹੈ, ਉਹ ਸਾਰਾ ਜਿਹੜਾ ਉਹ ਸਾਰੀ ਫੀਲਿੰਗ ਹੈ, ਉਹ ਆਡੀਅੰਸ ਤੱਕ ਪਹੁੰਚੇ। ਤੇ ਬਾਕੀ ਜੋ ਵੀ ਅਸੀਂ ਕਹਿਣਾ ਚਾਹੁੰਦੇ ਹਾਂ, I think ਅਸੀਂ ਫਿਲਮ ਰਾਹੀਂ ਕਹਿ ਹੀ ਚੁੱਕੇ ਹਾਂ।
ਜੀ।
ਬਾਕੀ ਤੇ ਹੁਣ ਆਡੀਅੰਸ ਤੇ ਹੈ ਕਿ ਉਹ ਕਿੱਦਾਂ ਰਿਸੀਵ ਕਰਦੇ ਹੈ। ਤੇ ਬਸ ਮੈਂ ਇਹੀ ਹੋਪ ਕਰਾਂਗੀ ਕਿ ਉਹਨਾਂ ਨੂੰ ਵਧੀਆ ਲੱਗੇ ਇਹ ਬੜੀ ਖੂਬਸੂਰਤ ਕਹਾਣੀ ਹੈ ਮੰਟੋ ਸਾਹਿਬ ਦੀ ਤੇ ਮੈਂ ਬਸ ਬਹੁਤ ਖੁਸ਼ਕਿਸਮਤ ਫੀਲ ਕਰਦੀ ਹਾਂ ਕਿ ਮੈਂ ਇਹਦਾ ਹਿੱਸਾ ਬਣੀ।
ਜੀ, ਸ਼ੁਕਰੀਆ, ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਜੀ, Thank you so much, ਮੈਨੂੰ ਵੀ ਬਹੁਤ ਵਧੀਆ ਲੱਗਿਆ ਜੀ।
ਸੋ ਇਹ ਸੀ ਸਾਡੇ ਨਾਲ ਪੰਜਾਬੀ ਇੰਡਸਟਰੀ ਦੀ ਖੂਬਸੂਰਤ ਚੁਲਬੁਲੀ ਅਦਾਕਾਰਾ Aanand Priya, ਜਿਨ੍ਹਾਂ ਦੀ ਨਵੀਂ ਫਿਲਮ razza e ishq ਸਿਨੇਮਾ ਜਗਤ ਦੇ ਵਿੱਚ 12 ਜਨਵਰੀ ਨੂੰ release ਹੋਣ ਜਾ ਰਹੀ ਹੈ। ਇਸ ਫਿਲਮ ਲੈ ਕੇ ਵੀ ਗੱਲਬਾਤ ਕੀਤੀ ਹੈ ਤੇ ਖਾਸ ਤੌਰ ਤੇ ਇਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਵੀ ਚਾਨਣਾ ਪਾਇਆ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv. ਧੰਨਵਾਦ।